ਵਾਲਮੀਕੀ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਇਹ ਕਾਰਵਾਂ ਇੱਥੇ ਖਤਮ ਨਹੀਂ ਹੋ ਜਾਏਗਾ। ਇਹ ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਸੋਚ ਨੂੰ ਪੂਰਾ ਕਰਨ ਲਈ ਬਾਬਾ ਸਾਹਿਬ ਅੰਬੇਦਕਰ ਨੇ ਇੱਕ ਗੱਲ ਕਹੀ ਸੀਗੀ, ਜਦੋਂ ਤੱਕ ਸੰਵਿਧਾਨ ਜਿੰਦਾ ਉਦੋਂ ਤੱਕ ਬਾਬਾ ਸਾਹਿਬ ਦਾ ਜਿਹੜਾ ਉਹ ਨਾਮ ਵੀ ਜਿੰਦਾ, ਬਾਬਾ ਸਾਹਿਬ ਖੁਦ ਜਿੰਦੇ ਰਹਿਣਗੇ। ਭਾਰਤੀ ਸੰਵਿਧਾਨ ਚੌਂਕ ਮੈਦਾਨ ਦੀ ਜਿਹੜੀ ਜਿਹੜਾ ਅਸੀਂ ਕਾਰਵਾਂ ਅੱਜ ਕਪੂਰਥਲੇ ਤੋਂ ਛੇੜਿਆ ਹੈ, ਟੋਟਲ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਾ, ਸਾਰੇ ਹਲਕਿਆਂ 'ਚ ਭਾਰਤੀ ਸੰਵਿਧਾਨ ਚੌਂਕ ਬਣਾਏ ਜਾਣਗੇ ਔਰ ਸਾਰੇ ਹੀ ਹਲਕਿਆਂ ਦੇ ਵਿੱਚ ਇੱਕ ਸੌ ਸਤਾਰਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਿਹੜੇ ਬੁੱਤ ਲਗਾਏ ਜਾਣਗੇ। ਔਰ ਇਹ ਮੈਂ ਮੰਨਦਾ ਵਾਂ ਕਿ ਮੇਰੀ ਇਕੱਲੇ ਦੀ ਡਿਊਟੀ ਨਹੀਂ, ਇਹ ਮੇਰਾ ਚੌਂਕ ਨਹੀਂਗਾ, ਇਸ ਭਾਰਤੀ ਸੰਵਿਧਾਨ ਚੌਂਕ ਵਾਲਮੀਕੀ ਸਮਾਜ ਦਾ ਚੌਂਕ ਨਹੀਂ, ਇਹ ਭਾਰਤ ਦੇਸ਼ ਵਾਸੀਆਂ ਦਾ ਚੌਂਕ ਆ, ਭਾਵੇਂ ਉਹ ਕਿਸੇ ਵੀ ਜਾਤੀ ਜਾਤੀ ਨਾਲ ਸੰਬੰਧ ਰੱਖਦੇ ਹੋਣ, ਕਿਉਂਕਿ ਭਾਰਤੀ ਸੰਵਿਧਾਨ ਦੀ ਬਦੌਲਤ ਹੀ ਅੱਜ ਦੇਸ਼ ਭਰ ਦੀਆਂ ਔਰਤਾਂ ਨੂੰ ਜਿਹੜੇ ਮਰਦਾਂ ਦੇ ਹੱਕ, ਜਿਹੜੇ ਹਰ ਮਰਦ ਦੇ ਬਰਾਬਰ ਜਿਹੜਾ ਔਰਤਾਂ ਨੂੰ ਖੜੇ ਕਰਨ ਵਾਲੇ ਬਾਬਾ ਸਾਹਿਬ ਅੰਬੇਡਕਰ ਹੀ ਨੇ। ਔਰ ਇਹ ਸੰਵਿਧਾਨ ਨੇ ਹੀ ਕਾਲੇ ਕਾਨੂੰਨ ਜਿਹੜੇ ਸਾਡੇ ਖਤਮ ਕਰਕੇ ਭਾਰਤੀ ਸੰਵਿਧਾਨ ਨੇ ਸਾਨੂੰ ਹੱਕ ਦਿੱਤੇ ਆ, ਹਰ ਤਰ੍ਹਾਂ ਦੇ ਹੱਕ ਹਕੂਕ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਮਿਲੇ ਆ। ਔਰ ਇਸ ਕਾਰਵਾਈ ਨੂੰ ਅਸੀਂ ਜਾਰੀ ਰੱਖਾਂਗੇ। ਅਗਲੇ ਮਹੀਨੇ ਦੇ ਵਿੱਚ ਥੋੜੇ ਦਿਨਾਂ 'ਚ ਅਸੀਂ ਮੀਟਿੰਗ ਕਰਕੇ ਦੱਸ ਦੇਵਾਂਗੇ ਅਗਲੇ ਮਹੀਨੇ ਕਿਹੜੇ ਸ਼ਹਿਰ ਦੇ ਵਿੱਚ ਅਸੀਂ ਭਾਰਤੀ ਸੰਵਿਧਾਨ ਚੌਂਕ ਬਣਾ ਰਹੇ ਆ। ਜੈ ਵਾਲਮੀਕੀ, ਹਰ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ।
ਜੀ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਅੱਜ ਕਪੂਰਥਲੇ ਸ਼ਹਿਰ ਦੇ ਵਿੱਚ ਬਹੁਤ ਦੇਰ ਤੋਂ ਇੱਕ ਜਿਹੜੀ ਡਿਮਾਂਡ ਚੱਲਦੀ ਸੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਿੰਨੇ ਵੀ ਨਾਮ ਲੇਵਾ ਸੰਗਤਾਂ ਜਾਂ ਉਹਨਾਂ ਦੇ ਪ੍ਰਤੀ ਜਿੰਨੇ ਵੀ ਜਥੇਬੰਦੀਆਂ ਬਣੀਆਂ ਹੋਈਆਂ, ਉਹਨਾਂ ਦੀ ਇੱਕ ਡਿਮਾਂਡ ਚੱਲ ਰਹੀ ਸੀ ਕਿ ਕਪੂਰਥਲੇ ਦੇ ਵਿੱਚ ਜਿਹੜਾ ਕਿ ਭਾਰਤੀ ਸੰਵਿਧਾਨ ਚੌਕ ਦਾ ਜਿਹੜਾ ਨਿਰਮਾਣ ਕੀਤਾ ਜਾਵੇ। ਇਸ ਸੰਬੰਧੀ ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਮਿਲਿਆ ਸੀ, ਪਰ ਥੋੜੀ ਜਿਹੀ ਚਲੋ ਅੜਚਨ ਹੋ ਗਈ। ਅੱਜ ਅਸੀਂ ਪੂਰੇ ਕਪੂਰਥਲੇ ਦੇ ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਜਿਹੜੀ ਸਾਨੂੰ ਅੱਜ ਭਾਰਤੀ ਸੰਵਿਧਾਨ ਚੌਂਕ ਜਿਹੜਾ ਤੁਸੀਂ ਅੱਜ ਕਪੂਰਥਲੇ ਦੇ ਵਿੱਚ ਸਾਨੂੰ ਪੂਰੇ ਸਮਾਜ ਨੂੰ ਸਮਰਪਿਤ ਕੀਤਾ ਆ, ਅਸੀਂ ਬਹੁਤ ਸ਼ੁਕਰਗੁਜ਼ਾਰ ਆ ਪ੍ਰਸ਼ਾਸਨ ਦੇ, ਸ਼ਹਿਰ ਵਾਸੀਆਂ ਦੇ, ਤੇ ਨਾਲ ਹੀ ਨਾਲ ਅਪੀਲ ਕਰਦੇ ਆ ਜਿਹੜਾ ਕਿ ਅੱਜ ਕਪੂਰਥਲੇ ਵਿੱਚ ਰਮਣੀਕ ਚੌਂਕ ਦਾ ਜਿਹੜਾ ਨਾਮ ਆ, ਜਿਹੜਾ ਨਾਮ ਲਿੱਤਾ ਜਾਂਦਾ ਆ, ਉਹਦੇ ਲਾਗੇ ਜਿੰਨੀਆਂ ਵੀ ਸ਼ੋਪਸ ਹੈਗੀਆਂ ਜਾਂ ਸ਼ੋਰੂਮ ਹੈਗੇ ਆ, ਉਹ ਜਿਹੜੇ ਆਪਣੀ ਐਡ ਵਗੈਰਾ ਕਰਦੇ ਆ, ਉਹਦੇ ਉੱਤੇ ਰਮਣੀਕ ਚੌਂਕ ਨਾਲ ਲਿਖਣ ਅਸੀਂ ਬੇਨਤੀ ਕਰਦੇ ਆ। ਭਾਰਤੀ ਸੰਵਿਧਾਨ ਚੌਂਕ ਜਿਹੜਾ ਨੀਅਰ ਬਾਏ ਜੋ ਵੀ ਕਰਨਾ ਉਹਦੀ ਐਡ ਕਰ ਸਕਦਾ ਆ, ਤੇ ਜਲਦੀ ਹੀ ਜਿਹੜਾ ਇਹਦਾ ਮਤਾ ਪਾ ਕੇ ਪ੍ਰਸ਼ਾਸਨ ਵੱਲੋਂ ਸਾਨੂੰ ਆਸ਼ਵਾਸਨ ਦਵਾਇਆ ਗਿਆ ਆ ਕਿ ਜਿਹੜਾ ਚੌਂਕ ਦਾ ਜਿਹੜਾ ਨਿਰਮਾਣ ਕੀਤਾ ਜਾਊਗਾ। ਪਰ ਪ੍ਰਸ਼ਾਸਨ ਨੇ ਸਾਨੂੰ ਜਿਹੜੀ, ਦੇਖੋ ਜੀ, ਪ੍ਰਸ਼ਾਸਨ ਨੇ ਜਿਹੜੀ ਹੋਮ ਦੀ ਮੀਟਿੰਗ ਹੁੰਦੀ ਆ, ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਮੀਟਿੰਗ ਦੇ ਵਿੱਚ ਅਸੀਂ ਜਲਦੀ ਮਤਾ ਪਾ ਕੇ ਜਿਹੜੀ ਤੁਰੰਤ ਕਾਰਵਾਈ ਹੁੰਦੀ ਆ ਉਹਦੇ ਵਿੱਚ ਇਹਦਾ ਚੌਂਕ ਦਾ ਜਿਹੜਾ ਕੰਮ ਕਰਵਾਇਆ ਜਾਵੇਗਾ, ਜਿਹੜਾ ਕੰਮ ਜਿਹੜਾ ਸ਼ੁਰੂ ਹੋ ਚੁੱਕਾ ਹੈ ਇਸ ਚੌਂਕ ਦਾ।
ਭਾਰਤ ਸਭ ਤੋਂ ਪਹਿਲਾਂ ਜਿੰਨੇ ਵੀ ਦੂਰ ਦਰਾਡੇ ਸਾਡੇ ਦਰਜਾ ਬਦਰਜਾ ਸਾਡੇ ਪ੍ਰਧਾਨ ਜਾਂ ਹੋਰ ਸਾਥੀ ਪਹੁੰਚੇ ਨੇ, ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਇਹ ਅੱਜ ਦਾ ਦਿਨ ਪੱਚੀ ਸਤੰਬਰ ਉੱਨੀ ਸੌ ਸਤਾਈ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਮਨੂ ਸਮ੍ਰਿਤੀ ਦਾ ਦਹਨ ਕਰਕੇ ਇੱਕ ਨਵੀਂ ਆਸ ਜਗਾਈ ਸੀ ਤੇ ਇਸ ਕਾਲੀ ਕਿਤਾਬ ਦੇ ਖਿਲਾਫ ਇੱਕ ਚਿੱਟੀ ਕਿਤਾਬ ਲਿਖੀ, ਜਿਸ ਦਾ ਨਾਮ ਸੰਵਿਧਾਨ ਹੈ। ਅੱਜ ਇਸ ਚੌਂਕ ਨੂੰ ਸ- ਸੰਵਿਧਾਨ ਚੌਂਕ ਐਲਾਨਣ ਤੇ ਅਸੀਂ ਪ੍ਰਸ਼ਾਸਨ ਦਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਪ ਸਭ ਨੂੰ ਵਧਾਈ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਜੀ ਆਇਆਂ ਨੂੰ। ਇੱਕ ਇੱਕ ਕਦਮ ਸਿਰ ਮੱਥੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।